ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਜੋ ਕਿ ਅਰਵਿੰਦ ਖੰਨਾ ਜੀ ਹੁਣ ਜਾ ਰਹੇ ਨੇ। ਤਸਵੀਰਾਂ ਦੇਖ ਰਹੇ ਹੋ ਤੁਸੀਂ ਸਿੱਧੀਆਂ। ਸਰ, ਕੀ ਕਹੋਗੇ ਜੋ ਕਿਸਾਨ ਘਿਰਾਓ ਕਰ ਰਹੇ ਨੇ ਜੀ ਆਪਣਾ?
ਕਿਸਾਨ ਨਹੀਂ ਹੈ।
ਅੱਛਾ ਜੀ।
ਇਹ ਕਿਸਾਨ ਨਹੀਂ ਹੈ, ਜਥੇਬੰਦੀਆਂ ਹੈ।
ਠੀਕ ਹੈ ਜੀ।
ਕਿਸਾਨ ਵਿਚਾਰਾ ਆਪਣੇ ਕੰਮ ਤੇ ਲੱਗਿਆ ਹੋਇਆ ਹੈ। ਇਹ ਵੀ ਮਾਹੌਲ ਖਰਾਬ ਦੀ ਕੋਸ਼ਿਸ਼ ਕਰ ਰਹੇ ਹੈ। ਇਹ ਕੋਈ ਕਿਸਾਨ ਨਹੀਂ ਹੈ।
ਠੀਕ ਹੈ ਜੀ। ਅਰਵਿੰਦ ਖੰਨਾ ਜੀ ਦਾ ਕਹਿਣਾ ਵੀ ਇਹ ਕਿਸਾਨ ਨਹੀਂ, ਇਹ ਜਥੇਬੰਦੀਆਂ ਨੇ ਤੇ ਮਾਹੌਲ ਖਰਾਬ ਕਰ ਰਹੇ ਨੇ ਪੰਜਾਬ ਦਾ। ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ ਜੋ ਆਪਣੀ ਗੱਡੀ ਦੇ ਵਿੱਚ ਬੈਠ ਕੇ ਹੁਣ ਜਾ ਰਹੇ ਨੇ ਤੇ ਉਧਰਲੇ ਦੂਜੇ ਪਾਸੇ ਕਿਸਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਾਣੀ ਖੜੀ ਆ ਤੇ ਇੱਧਰ ਪੁਲਿਸ ਫੋਰਸ ਵੀ ਪੂਰੀ ਤਾਇਨਾਤ ਆ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਇਹਨਾਂ ਵੱਲੋਂ ਨਾਅਰੇਬਾਜ਼ੀ ਤੇਜ਼ ਕਰ ਦਿੱਤੀ ਗਈ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋਗੇ ਤੇ ਹੁਣ ਜਾ ਰਹੇ ਨੇਗੇ ਉਹ। ਤੇ ਜਾਣੀ ਇਹਨਾਂ ਨੂੰ ਪੂਰੀ ਜੈਡ ਸੁਰੱਖਿਆ ਮਿਲੀ ਹੋਈ ਹੈਗੀ, ਜੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ। ਤੇ ਇਹ ਹੁਣ ਜਾਣੀ ਜਾ ਰਹੇ ਨੇ ਤੇ ਦੂਜੇ ਪਾਸੇ ਕਿਸਾਨ ਪੁਰਜੋਰ ਜਾਣੀ ਵਿਰੋਧ ਕਰ ਰਹੇ ਨੇ। ਤਸਵੀਰਾਂ ਦੇਖ ਰਹੇ ਹੋਗੇ ਤੁਸੀਂ। ਲੰਘ ਗਈ ਗੱਡੀ ਇਹਨਾਂ ਦੀ ਤੇ ਇਹਨਾਂ ਦੀ ਨਾਅਰੇਬਾਜ਼ੀ ਵੀ ਤੇਜ਼ ਹੋ ਚੁੱਕੀ ਹੈਗੀ। ਤੇ ਇੱਧਰ ਦੇਖ ਲਓ ਤੁਸੀਂ, ਪੁਰਜੋਰ ਵਿਰੋਧ ਕੀਤਾ ਗਿਆ ਬੀਜੇਪੀ ਵਾਲਿਆਂ ਦਾ ਤੇ ਬੀਬੀਆਂ ਵੱਲੋਂ ਪੂਰਾ ਵਿਰੋਧ ਕੀਤਾ ਗਿਆ। ਤੁਸੀਂ ਦੇਖ ਰਹੇ ਹੋ, ਤਸਵੀਰਾਂ ਦੇਖ ਰਹੇ ਹੋਗੇ ਤੁਸੀਂ। ਤੇ ਬਾਜ ਬਾਜ ਆ ਰਹੇ ਨੇ ਉਰੋਂ ਦੀ ਤੇ ਉਹ ਲੰਘ ਗਏ ਉਰੋਂ। ਤੇ ਇੱਧਰੋਂ ਢੋਲ ਸਾਹਿਬ ਜਾ ਰਹੇ ਨੇ ਹੈਗੇ। ਤਸਵੀਰਾਂ ਦੇਖ ਰਹੇ ਹੋਗੇ ਤੁਸੀਂ। ਤੇ ਇਹ ਲੰਘ ਚੁੱਕੇ ਨੇ ਤੇ ਡੀਐਸਪੀ ਸਾਹਿਬ ਜਾ ਰਹੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਪੂਰੀ ਸੁਰੱਖਿਆ ਦਿੱਤੀ ਗਈ ਸੀ ਇਹਨਾਂ ਨੂੰ। ਉਹ ਲੰਘ ਗਏ।
ਉਹ ਤਾਂ ਕਹਿੰਦੇ ਕਿਸਾਨ ਨਹੀਂ ਹੈਗੇ ਇਹ।
ਖਾ ਗਏ, ਹਾਏ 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 ਬਾਈ, ਸੈਲਰ ਖਾ ਗਏ, ਹਾਏ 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 ਹਾਏ। ਬਾਈ, ਬੀਜੇਪੀ ਦੇ ਸੈਲਰ ਲਾਏ ਹੋਏ ਨੇ। 12 ਘੰਟੇ ਡਿਊਟੀ ਕਰੀ ਆ, ਕੱਖ ਨਹੀਂ ਦਿੱਤਾ। ਰੋਗ ਲਾਏ, ਰੋਗ ਮੰਨੂ ਇਹਨਾਂ ਨੇ। ਬੇਸ਼ਰਮ ਨਹੀਂ ਲਾਦ ਨਾਲ ਬਣੇ, ਮੈਂ ਤਾਂ ਕਹਿੰਦਾ।
ਇਹ ਉਹ ਤਾਂ ਕਹਿੰਦਾ ਕਿਸਾਨ ਨਹੀਂ ਹੈਗੇ, ਜਥੇਬੰਦੀਆਂ ਨੇ ਤਾਂ।
ਇਹ ਪਿਓਰ ਕਿਸਾਨ, ਪਿਓਰ ਪਿੰਡਾਂ ਦੇ ਕਿਸਾਨ ਨਾ, ਤੂੰ ਨਹੀਂ ਹੈਗਾ ਕੁਸਾ। ਪਿਓਰ ਕਿਸਾਨ ਨਾ, ਪਿੰਡਾਂ ਚਾਰਾ ਚੋਈ ਕਰਨਾ, ਪਿਓਰ ਕਿਸਾਨ ਨਾ।
ਚੂੜੇ ਦਾ ਬੀ ਆ ਤੂੰ ਕਦੇ।
ਪਿਓਰ ਕਿਸਾਨ ਤੂੰ ਨਹੀਂ ਕੁਛ ਹੈਗਾ, ਸਾਨੂੰ ਤੇਰੀ ਜਾਤ ਗੋਤ ਨਹੀਂ ਕੁਛ ਲੱਗਦੀ।
ਸਾਨ ਜੱਟ ਦਾ ਨਹੀਂ ਹੈਗਾ ਅਸਲੀ ਦਾ।
ਤੂੰ ਨਹੀਂ ਕੁਛ, ਤੇਰਾ ਨਹੀਂ ਕੋਈ ਪਿਓ ਦਾਦਾ ਹੈਗਾ। ਪਿਓਰ ਕਿਸਾਨ ਆ, ਪਿਓਰ ਆ, ਦਾਦੇ ਲਾਹੀ ਕਿਸਾਨ ਆ, ਪਿਓਰ ਜੜ ਜੂਨੀ ਕਿਸਾਨ ਆ, ਸੰਗਰੂਰ ਜ਼ਿਲ੍ਹੇ ਦੇ ਜੜ ਜੂਨੀ ਕਿਸਾਨ।
ਆ ਬੀਬੀਆਂ ਨਾਲ ਗੱਲਬਾਤ ਕਰ। ਹਾਂ ਜੀ ਬੀਬੀ ਜੀ, ਕਿਵੇਂ ਅੱਜ ਅਰਵਿੰਦ ਖੰਨਾ ਆਇਆ ਸੀ, ਤੁਸੀਂ ਵਿਰੋਧ ਕੀਤਾ, ਕਿਉਂ ਕੀਤਾ ਜੀ?
ਅਸੀਂ ਇਹਨਾਂ ਦੇ ਖਿਲਾਫ ਆਏ ਆ। 750 ਦਿੱਲੀ 'ਚ ਸ਼ਹੀਦ ਹੋ ਗਿਆ, ਉਹਦਾ ਨਹੀਂ ਕੋਈ ਇਨਸਾਫ ਮਿਲਿਆ, ਨਾ ਕੋਈ ਨਹੀਂ ਸਾਨੂੰ ਮੁਆਵਜ਼ਾ ਮਿਲਿਆ। ਅਸੀਂ ਤਾਂ ਉਹਦੇ ਖਿਲਾਫ ਮਤਲਬ ਆਏ ਆ।
ਉਹ ਤਾਂ ਕਹਿੰਦਾ ਇਹ ਕਿਸਾਨੀ ਤਾਂ ਜਥੇਬੰਦੀਆਂ ਨੇ।
ਜਥੇਬੰਦੀਆਂ ਆਪਦੇ ਹੱਕ ਤੇ ਲੜਦੇ ਆ ਅਸੀਂ। ਸਾਡਾ ਹੱਕ ਸੱਚ ਮਿਲ ਜੇ, ਸਾਡੇ ਕਾਨੂੰਨ ਮਿਲ ਜਾਣ, MSP ਮਿਲ ਜੇ ਸਾਨੂੰ, ਸਾਡਾ ਕਿਸੇ ਨਾਲ ਵਿਰੋਧ ਨਹੀਂ। ਅਸੀਂ ਤਾਂ ਆਪਦੇ ਹੱਕਾਂ ਪਿੱਛੇ ਲੜਦੇ ਆ, ਹੱਕ ਸੱਚ ਤੇ ਲੜਦੇ ਆ।
ਇਹਨਾਂ ਨੂੰ ਤਾਂ ਅੱਜ ਵੀ ਵੋਟਾਂ ਦੀ ਹੋ ਰਹੀ ਹੈ, ਅੱਗ ਲੱਗ ਰਹੀ ਹੈ ਵੋਟਾਂ ਦੀ। ਸਾਡੇ ਤਾਂ ਅੱਜ ਵੀ 80 80 ਸਾਲ ਦੇ ਬੇਬੇ ਅੱਜ ਬਾਰਡਰਾਂ ਤੇ ਬੈਠੀਆਂ ਨੇ, ਸਾਡੇ ਬੰਦੇ ਬਾਰਡਰਾਂ ਤੇ ਬੈਠੇ ਨੇ, ਸਾਡੇ ਜਵਾਕ ਮਰੀ ਜਾਂਦੇ ਨੇਗੇ। ਇਹਨਾਂ ਨੂੰ ਅੱਜ ਵੋਟਾਂ ਦੀ ਹੋ ਰਹੀ ਹੈ, ਇਹ ਵੋਟਾਂ ਪਿੱਛੇ ਆ ਗਏ ਉਰੇ।
ਨਸ਼ਾ ਭੇਜ ਕੇ ਪੰਜਾਬ 'ਚ ਸਾਡਾ ਪੁੱਤ ਕੋਈ ਬਾਹਰ ਦੇ ਜਾ ਰਿਹਾ, ਕੋਈ ਇਹਨਾਂ ਨੇ ਨਸ਼ਿਆਂ 'ਚ ਲਾ ਰੱਖੇ ਨੇ।
ਅਮਰੀਕਾ ਕੈਨੇਡਾ ਵਿੱਚ ਬੈਠੇ ਨੇ, ਅਸੀਂ ਜ਼ਮੀਨਾਂ ਵੇਚ ਵੇਚ ਕੇ ਤੋਰ ਲਏ ਬੱਚਿਆਂ ਨੂੰ, ਇਹ ਨਸ਼ਾ ਪਕਾਉਂਦੇ ਨੇ ਪਿੰਡਾਂ 'ਚ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ।
ਸਾਡੇ ਪਿੰਡ ਦਾ ਪਹਿਲਾ ਨੰਬਰ ਤੀ ਬਾਈ, ਆਏ ਜੇ ਗਦਾਰ ਆ ਗਏ, ਸਾਡਾ ਬੇੜਾ ਕਰਕੇ ਰੱਖਤਾ। ਪ੍ਰੇਸਲਾਂ ਵੇ ਸਾਡੇ ਪਿੰਡ ਪਹਿਲੇ ਨੰਬਰ ਤੇ ਤੀ।
ਸਾਡੇ ਪਿੰਡਾਂ 'ਚ।
ਸਾਡੇ ਪਿੰਡ ਦਾ ਬਹੁਤ ਏਕਾ ਸੀ, ਸਾਰੇ ਵੋਟ ਵਟਾਰੂਆਂ ਨੇ ਸਾਡੇ ਪਿੰਡ 'ਚ ਉਹ ਕਰਿਆ। ਅਸੀਂ ਆਪਦੇ ਹੱਕਾਂ ਤੇ ਲੜਦੇ ਰਹਾਂਗੇ, ਲੜਦੇ ਰਹਾਂਗੇ, ਵਿਰੋਧ ਕਰਦੇ ਰਹਾਂਗੇ ਅਸੀਂ।
ਯਾਨੀ ਤੁਸੀਂ ਵਿਰੋਧ ਕਰਦੇ ਰਹੋਗੇ ਉਹਨਾਂ ਦਾ?
ਸਾਨੂੰ ਕੋਈ ਆਪਦੇ ਘਰਾਂ ਦਾ ਨਹੀਂ, ਅਸੀਂ ਤਾਂ ਆਪਦੇ ਹੱਕ ਸੱਚ ਤੇ ਲੜਦੇ ਰਹਾਂਗੇ।
ਫਿਰ ਆਇਆ ਵੀ ਜੇ ਉਹ ਆਇਆ ਤੇ ਇੰਨੀ ਫੋਰਸ ਕਿਉਂ ਲਿਆਇਆ?
ਹੁਣ ਵੀ ਨਹੀਂ ਕੁਛ ਕਰਦੇ। ਕੱਲਾ ਆਉਂਦਾ, ਜੇ ਅਸੀਂ ਉਹਦੇ ਬਾਲ ਬਾਲ ਨਾ ਪੱਟ ਦਿੰਦੇ।
ਕੱਲਾ ਆਉਂਦਾ ਫੇਰ ਤਾਂ ਅਸੀਂ ਦੇਖਦੇ ਵੀ ਅੱਜ ਕੱਲਾ ਆਇਆ, ਉਹ ਤਾਂ ਫੋਰਸ ਲੈ ਕੇ ਆ ਗਿਆ। ਅਸੀਂ ਤਾਂ ਕੋਈ ਡਰਦੇ ਨਹੀਂ, ਉਹ ਕਿਉਂ ਡਰਦਾ? ਜੇ ਉਹਨੂੰ ਡਰ ਹੈ ਤਾਂ ਲੈ ਕੇ ਆਇਆ।
ਜਿਹੜੇ ਫੋਰਸ ਵਾਲੇ ਨੇ ਵੀ ਸਾਡੇ ਨੇ ਭਾਈ ਜਵਾਕ,
ਹਾਂ, ਅਸੀਂ ਤਾਂ ਆਪਦੇ ਦਮ ਤੇ ਖੜੇ ਆ, ਅਸੀਂ ਤਾਂ ਆਪਦੇ ਦਮ ਤੇ ਖੜੇ ਆ, ਖੜੇ ਰਹਾਂਗੇ।
ਹਾਂ, ਆਪਦੇ ਹੱਕ ਤੇ ਖੜੇ ਹਾਂ।
ਬੀਜੇਪੀ ਦੇ ਟੋਨੀ ਜੱਟ ਮੁਰਦਾਬਾਦ।
ਕੀ ਕਹੋਗੇ? ਉਹ ਅਰਵਿੰਦ ਖੰਨਾ ਕਹਿੰਦਾ ਵੀ ਉਹ ਤਾਂ ਕਿਸਾਨ ਨਹੀਂ ਹੈਗੇ, ਤਾਂ ਜਥੇਬੰਦੀ ਵਾਲੇ ਨੇ।
ਨਹੀਂ ਨਹੀਂ, ਕਿਸਾਨ ਨੇ। ਅਸੀਂ ਫਰਵਰੀ ਦੇ ਵਿੱਚ 13 ਫਰਵਰੀ ਤੋਂ ਮੋਰਚਿਆਂ ਦੇ ਵਿੱਚ ਵੀ ਬੈਠੇ ਹੈਗੇ। ਸਾਡੇ ਕਿਸਾਨਾਂ ਦੇ ਉੱਤੇ ਇਹਨਾਂ ਨੇ ਅਤਿਆਚਾਰ ਕੀਤਾ ਹੈ, ਗੋਲੀਆਂ ਇਹਨਾਂ ਦੇ ਚਲਾਈਆਂ ਨੇਗੀਆਂ, ਤੇ ਹੁਣ ਇਹ ਸਾਡੇ ਪਿੰਡਾਂ ਦੇ ਵਿੱਚ ਵੋਟਾਂ ਮੰਗਣ ਆਏ ਨੇ। ਇੱਕ ਪਾਸੇ ਖੱਟਰ ਸਰਕਾਰ ਕਹਿੰਦੀ ਸੀ ਵੀ ਸਾਡਾ ਪੰਜਾਬ ਦੇ ਨਾਲ ਕੋਈ ਲਾਗਾ ਦੇਗਾ ਨਹੀਂ ਹੈਗਾ, ਪੰਜਾਬ ਦੇ ਨਾਲ ਸਾਡਾ ਕੋਈ ਲਾਗਾ ਦੇਗਾ ਨਹੀਂ, ਪਰ ਅੱਜ ਇਹ ਸਾਡੇ ਪਿੰਡਾਂ ਦੇ ਵਿੱਚ ਵੋਟਾਂ ਮੰਗਣ ਦੇ ਲਈ ਆ ਰਹੇ ਨੇ, ਤਾਂ ਅਸੀਂ ਡਟ ਕੇ ਵਿਰੋਧ ਕਰਾਂਗੇ ਇਹਨਾਂ ਦਾ, ਪਿੰਡਾਂ ਦੇ ਵਿੱਚ ਵੜਨ ਨਹੀਂ ਦੇਵਾਂਗੇ ਇਹਨਾਂ ਨੂੰ।
ਠੀਕ ਹੈ ਜੀ।
ਬੀਜੇਪੀ ਦੇ ਟੋਨੀ ਜੱਟ ਮੁਰਦਾਬਾਦ, ਮਰੀਆਂ ਜ਼ਮੀਨਾਂ ਮੁਰਦਾਬਾਦ, ਬੀਜੇਪੀ ਦੇ ਟੋਨੀ ਜੱਟ ਮੁਰਦਾਬਾਦ।
ਮਾਰ ਕੇ ਚੜਾਈ ਚੈਨਲ ਤੇ ਚੰਗਾ।
ਇਧਰਲੀ ਸਾਈਡ ਤੋਂ।
ਕਿਸਾਨਾਂ ਦੀਆਂ ਸਰਕਾਰਾਂ ਮੁਰਦਾਬਾਦ।